ਉਹ ਯਾਰੇ ਤਾਂ ਜੋਕਰ ਆ ਕੋਈ ਇਹ ਜਿਹੜਾ ਤੁਸੀਂ ਉਹਦਾ ਨੌਨ ਲੇਗ ਨਾਲ ਨੇ ਪੰਨੂ ਜ ਆ ਉਹ ਤਾਂ ਇੱਕ ਫਰਾਡ ਜੋਕਰ ਬੰਦਾ ਏ ਉਹ ਆਪਣੀ ਦੁਕਾਨ ਚ ਚਲਾਉਣ ਨੂੰ ਬੇਤੁਕੀਆਂ ਗੱਲਾਂ ਕਰਦਾ ਏ ਉਹ ਨਾ ਕੋਈ ਸਿੱਖਾ ਨਾ ਕੋਈ ਕੁਸ਼ਾਏ ਬਹਿਰੂਪੀਆ ਏ ਇੱਕ ਉਹਨੇ ਸਿਰਫ ਏਜੰਸੀਆਂ ਤੋਂ ਪੈਸਾ ਲੈਣਾ ਹੁੰਦਾ ਉਹਨੂੰ ਕਹ ਆ ਤਾਂ ਪੁੱਤਰੇ ਪੰਜਾਬ ਚ ਤੇਰੇ ਨਾਲ ਖੇਡੀ ਏ ਕਬੱਡੀ ਉਹ ਤਾਂ ਉੱਥੇ ਬੈਠਾ ਗੱਲਾਂ ਮਾਰਦਾ ਰਹਿੰਦਾ ਏ ਪਿੱਛੇ ਗੁੱਤ ਜੀ ਕਰਕੇ ਉਹ ਉਹਦਾ ਕੰਮ ਪਰ ਪਾਰਟੀਕਲ ਪਤਾ ਨਹੀਂ ਫੋਟੋ ਵੀ ਉਹਦੀ ਹੈ ਕਿ ਨਹੀਂ ਹੈ ਜਿਹੜੀ ਖ਼ਬਾਰਾ ਛਪਦੀ ਹੈ ਪਤਾ ਨਹੀਂ ਕੌਣ ਹੈ ਕੌਣ ਨਹੀਂ ਉਹਦੇ ਆਪ ਦੇ ਬੱਚੇ ਆ ਜਿਹੜੇ ਉਹ ਸਾਰੇ ਸਭ ਤੋਂ ਵਧੀਆ ਯੂਨੀਵਰਸਿਟੀਆਂ 'ਚ ਪੜਦੇ ਆ ਜੇ ਉਹਦੇ ਘਰ ਚੈੱਕ ਕਰੋ ਕਿਉਂਕਿ ਇਹ ਸ਼ਿਕਾਇਤਾਂ ਹੋਈਆਂ ਐ ਐਕਸਟਰਨਲ ਫਰੇਮ ਮਿਨਿਸਟਰੀ ਨੇ ਵੀ ਕੀਤੀ ਆ ਹੋਮ ਮਿਨਿਸਟਰੀ ਨੇ ਵੀ ਕੀਤੀ ਆ ਸਭ ਤੋਂ ਵੱਡੀਆਂ ਗੱਡੀਆਂ ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ ਉਹਦੇ ਬੱਚੇ ਤੇ ਉਹਦੀਆਂ ਘਰ ਵਾਲੀਆਂ ਉੱਥੇ ਇੰਜੋਏ ਕਰਦੀਆਂ ਐ ਇੱਥੇ ਬੱਚਿਆਂ ਨੂੰ ਉਹ ਖਾਲਿਸਤਾਨ ਦੇ ਕੰਧਾਂ ਤੇ ਲਿਖਾ ਕੇ ਉਹਨਾਂ ਨੂੰ ਉਹ ਅੰਦਰ ਜੇਲ੍ਹ ਚ ਉਹਨਾਂ ਤੇ ਐਨਆਈਏ ਲਵਾ ਦਿੰਦਾ ਏ ਤੇ ਮੁੜ ਕੇ ਇਹ ਜੇ ਬੰਦੇ ਦੀ ਕੋਈ ਜਗ੍ਹਾ ਨਹੀਂ ਨਾਲੇ ਮੈਂ ਬੈਠਾ ਜਿੰਨਾ ਚਿਰ ਇਹ ਹਮੇਸ਼ਾ ਕਿਹਾ ਆ ਬੈਠਿਆ ਦਾਬਰ ਸਾਹੂ ਜੀ ਸਰਦਾਰ ਬੀਨ ਸਿੰਘ ਜੀ ਨਾਲ ਅੱਜ ਹਾਲਾਤ ਬੜੇ ਮਾੜੇ ਨੇ ਪੰਜਾਬ ਚ ਹਰ ਰੋਜ਼ ਕਿਤੇ ਸਰਪੰਚ ਦਾ ਕਤਲ ਕਿਤੇ ਲੁੱਟਾਂ ਕਿਤੇ ਖੋਹਾਂ ਪਰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ ਇਹ ਗੱਲਾਂ ਦੁਬਾਰਾ ਜਿਹੜੇ ਲੋਕ ਨੇ ਸੋਚ ਰਿਹਾ ਕਾਰੋਬਾਰੀ ਵੀ ਅਸੀਂ ਪੰਜਾਬ ਨੂੰ ਛੱਡ ਕੇ ਚਲੇ ਜਾਈਏ ਜੋ ਅੱਜ ਰੋਜ਼ ਹੋ ਰਿਹਾ ਕਿਤੇ ਬੇਅਦਬੀ ਹੋ ਰਹੀ ਆ ਕਿਤੇ ਕਿਤੇ ਹਨੂਮਨ ਚਾਲੀਸਾ ਜੀ ਨਾਲ ਉਹਨਾਂ ਨਾਲ ਛੇੜਖਾਨੀ ਮੈਂ ਰਾਤ ਪੜ ਰਿਆ ਸੀ ਹੋਈ ਆ ਕਿਤੇ ਨਿਹੰਗ ਸਿੰਘ ਨੇ ਜਿਹੜੇ ਬਾਣੇ ਚ ਉਹ ਕਿਸੇ ਨੂੰ ਵੱਢ ਟੋਕ ਕਰ ਰਹੇ ਆ ਇਸ ਕਰਕੇ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਮਸਾ ਸੀ ਠੀਕ ਕੀਤਾ ਪਰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਚਾਹੇ ਕਿਸੇ ਹੱਦ ਤੱਕ ਜਾਣਾ ਪਵੇ ਸਾਡੇ ਸ਼ਹਿਰੀ ਨੂੰ ਕਿਸੇ ਨੂੰ ਵੀ ਜਿੰਨਾ ਚਿਰ ਅਸੀਂ ਜਿਉਨੇ ਆ ਪੰਜਾਬ ਦੇ ਵਿੱਚ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵੀ ਖਤਰਾ ਨਹੀਂਗਾ ਨਾ ਆਉਣ ਦਵਾਂਗੇ ਚਾਹੇ ਪੰਨੂ ਹੋਵੇ ਚਾਹੇ ਪੰਨੂ ਦਾ ਬਾਪੂ ਹੋਵੇ ਕਿਸੇ ਨੂੰ ਪੰਜਾਬ ਚ ਅਮਨ ਸ਼ਾਂਤੀ ਪੰਗ ਨਹੀਂ ਕਰਨ ਦੇਣਾ